ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਨੂੰ ਦਿਖਾਉਂਦੇ ਹਾਂ ਜੀ ਪ੍ਰੋ ਟੈਕ ਜਿਹੜਾ ਆਪਾਂ ਨਵਾਂ ਲਿਆ ਦਾ, ਉਸਕੀ ਕਿਆ ਕਿਆ ਮਤਲਬ ਚੇਂਜਸ ਆ ਉਸਕੇ ਵਿੱਚ। ਦੇਖੋ, ਇਹਦਾ ਪਲੇਟਫਾਰਮ ਆ ਗਿਆ, ਇਹ ਸਾਰਾ ਫਲੈਟ ਕਰਦੇ ਆ ਤੇ ਕਲੱਚ ਔਰ ਬ੍ਰੇਕ ਪੈਡਲ ਉੱਪਰ ਤੋਂ ਉਹ ਕਰਦੇ, ਠੀਕ ਹੈ ਜੀ। ਰੇਸ ਚੇਂਜ ਕਰਦੀ ਇਹਦੀ। ਇਹ ਮਤਲਬ ਜਿਹੜਾ ਪਿਛਲਾ ਹਿੱਸਾ, ਹੁਣ ਇਹ ਗੇਅਰ ਉਹ ਲੀਵਰ ਚੇਂਜ ਹੋ ਗਏ ਦੋਏ ਪਹਿਲਾਂ ਵਾਲੇ ਨਾਲੋਂ, ਕਿਉਂਕਿ ਪਿਛਲਾ ਹਿੱਸਾ ਇਹਨਾਂ ਨੇ ਬਦਲੇ ਦੇ ਆ। ਇਹ ਦੇਖੋ, ਪਿਛਲੇ ਹਿੱਸੇ ਦਾ ਫਰਕ ਪਾ ਦਿਆ ਕਾਫੀ। ਇਹ ਪਹਿਲਾਂ ਦੂਆ ਆ ਰਿਹਾ ਸੀਗਾ, ਹੁਣ ਦੂਆ ਆਉਣ ਲੱਗ ਗਿਆ। ਤੇ ਇਹ ਪਿੱਛੇ ਦੇ ਲਿਫਟ ਲੀਵਰ ਵਾਲਾ ਵੀ ਚੇਂਜ ਕਰਿਆ ਸਿਸਟਮ, ਪਹਿਲਾਂ ਦੂਏ ਲੋਟ ਸੀਗਾ। ਹੁੱਕ ਵਾਲਾ ਬੂਸ਼ ਲਾ ਦਿਆ ਹੁੱਕ ਨੂੰ ਤੇ ਹੁੱਕ ਅੱਗੇ ਜਾਂਦੀ ਵੀ ਕਰਦੀ। ਉਸ ਤੋਂ ਬਾਅਦ ਆ ਗਿਆ ਆਪਣਾ ਇਹ ਡੰਡਾ ਟੰਗਣੇ ਵਾਲਾ ਸਿਸਟਮ ਲੈਦਾ, ਇਹਦਾ ਵੀ ਫਰਕ ਪਾਇਆ ਉਹਨਾਂ ਨੇ। ਸੀਟ ਇਹਦੀ ਉੱਚੀ ਕਰਦੀ ਹੇਠਾਂ ਇਹ ਪੱਤੀ ਦੇ ਕੇ ਤਿੰਨ ਚਾਰ ਚਾਰ ਇੰਚ ਉੱਪਰ ਸੀਟ ਚਲੀ ਗਈ ਤੇ ਇਹ ਚੀਜ਼ ਕੇ ਡਿਜ਼ਾਈਨਿੰਗ ਦਾ ਫਰਕ ਪੈ ਗਿਆ ਸਾਰਾ ਪਲਾਈ ਦੇ ਵਿੱਚ। ਮਗਰਾੜ ਦਾ ਬਾਕੀ ਸੇਮ ਹੀ ਹੈ ਇਹਦੇ। ਟਰੈਕਟਰ ਚੱਲਣੇ ਮਾ ਵੀ ਵਧੀਆ ਬਣਾ ਦਿਆ, ਖੈਰ ਫਲੈਟ ਹੈ, ਉਸ ਹਿਸਾਬ ਨਾਲ ਚੱਲਦਾ ਵੀ ਠੀਕ ਹੈ। ਬਾਕੀ ਟਾਇਰ ਤਾਂ ਇਹਨੂੰ ਸੇਮ ਹੀ ਆ ਰਹੇ ਆ ਜੋ ਪਹਿਲੇ ਨੂੰ ਆ ਰਹੇ ਸੀਗੇ, ਤੇ ਸ਼ੋਅ ਵੀ ਬਾਕੀ ਅੱਗੇ ਦੇ ਵਾਲਾ ਸਾਰਾ ਸਿਸਟਮ ਸੇਮ ਹੈ, ਹਿੱਸਾ ਵਗੈਰਾ ਜੋ ਵੀ ਉਹ ਕਰਾਰੋ ਆਏ ਰਿਹਾ ਸੀਗਾ। ਬਾਕੀ ਇਹੀ ਹੈ ਡਿਫਰੈਂਸ਼ੀਅਲ ਲੌਕ ਲਾ ਦਿਆ, ਇਹ ਡਿਫਰੈਂਸ਼ੀਅਲ ਲੌਕ ਹੋ ਗਿਆ, ਇਹ ਪਹਿਲਾਂ ਨਹੀਂ ਰਿਹਾ ਸੀਗਾ। ਹੈਂਡ ਬ੍ਰੇਕ ਇੱਧਰ ਕਰਦੀ ਹੈਗੀ ਕਿਉਂਕਿ ਪੈਨਲ ਚੇਂਜ ਹੋ ਗਏ, ਰੇਸ ਵਧੀਆ ਸਮੂਥ ਕਰਦੀ ਪੈਰ ਵਾਲੀ ਵੀ। ਤੇ ਇਹਦਾ ਇੱਕ ਚੇਂਜ ਕਰਿਆ ਉੱਪਰੋਂ ਲੀਵਰ, ਇਹ ਇਹ ਵੀ ਬੜੀ ਸਮੱਸਿਆ ਸੀਗੀ ਕਿਉਂਕਿ ਪਹਿਲਾਂ ਬੜੇ ਛੋਟੇ ਲੀਵਰ ਆ ਰਹੇ ਸੀਗੇ, ਉਹ ਲੀਵਰਾਂ ਕਰਕੇ ਹੱਥ ਵੀ ਔਖਾ ਪੈਂਦਾ ਸੀ। ਹੁਣ ਇਹ ਚੇਂਜ ਕਰਦੇ ਤੇ ਇੱਕ ਲੋਕ ਆਪਣਾ ਇਹ ਸਿਸਟਮ ਕਰਦਾ ਚੱਕਦਾ, ਜਿੱਦਾਂ ਆਪਾਂ ਲਿਫਟ ਇੱਕੋ ਲਗਤ ਉੱਪਰ ਚੱਕਣੀ ਹੈ, ਉਹ ਚੀਜ਼ ਇਹ ਲਾ ਦੀ ਲੋਕ। ਤੇ ਰੇਸ ਇਹ ਹੌਲੀ ਕਰਦੀ ਪਹਿਲਾਂ ਵਾਲੇ ਨਾਲੋਂ। ਮੀਟਰ ਸੇਮ ਹੈ। ਇਹ ਚੀਜ਼ਾਂ ਦੀ ਵੀ ਚੇਂਜਸ ਕਰੀਏ। ਤੇ ਕਲੱਚ ਸੀਗਾ ਪਹਿਲਾਂ ਨੇੜਾ ਸੀਗਾ, ਹੁਣ ਉਹ ਕਲੱਚ ਪਿੱਛੇ ਕਰਦੇ ਥੋੜ੍ਹਾ ਜਿਹਾ। ਬਾਕੀ ਪਿਛਲਾ ਗੇਅਰ ਉਹ ਸਾਈਡ ਤੇ ਆ ਗਿਆ ਦੂਜੇ ਨਾਲੋਂ, ਬੈਠਣੇ ਮਾ ਖੁੱਲ੍ਹਾ ਡੁੱਲਾ ਹੋ ਗਿਆ ਮਤਲਬ ਪਹਿਲਾਂ ਨਾਲੋਂ। ਇਹ ਕਾਫੀ ਚੇਂਜਸ ਆਈਆਂ ਇਸਕੇ ਵਿੱਚ ਜਦ ਤੇ ਹਿੱਸਾ ਬਦਲਿਆ ਪਿਛਲਾ। ਬਾਕੀ ਮੁਰਲਾ ਜ਼ੋਰ ਤਾਂ ਪਹਿਲਾਂ ਵੀ ਟਰੈਕਟਰ ਉਹ ਠੀਕ ਹੀ ਮਾਰ ਰਹੇ, ਇੰਜਣ ਬੜੇ ਹੋ ਗਏ ਨਾ, ਇੰਜਣ ਬੜੇ ਹੋਣੇ ਕਰਕੇ ਤੇ ਰੰਗ ਦੇ ਵਿੱਚ ਫਰਕ ਪਾ ਦਿਆ। ਦੇਖੋ, ਆਪਾਂ ਨੇ ਇਹਨੂੰ ਕੋਟਿੰਗ ਕਰਾਈ ਹੈ ਹੁਣ ਟਰੈਕਟਰ ਨੂੰ। ਕੋਟਿੰਗ ਦੇ ਵਿੱਚ ਦੇਖੋ ਪਾਣੀ ਗਿਰਿਆ, ਹੁਣ ਪਾਣੀ ਬਿਲਕੁਲ ਉੱਪਰ ਰੁਕਦਾ ਨਹੀਂ ਹੈਗਾ। ਵੀ ਚਲੋ ਰੰਗ ਫਿੱਟੇਗਾ ਨਹੀਂ, ਉਸ ਹਿਸਾਬ ਨਾਲ ਕੋਟਿੰਗ ਕਰੀ ਸੀਗੀ।
ਤੇ ਬੰਦੇ ਧੋਣ ਲੱਗੇ ਵੀ ਅੱਜ ਕੰਮ ਨਿਬੇੜ ਕੇ। ਇਹ ਡੱਬੇ 'ਤੇ ਡਿਜ਼ਾਈਨਿੰਗ ਆ ਗਈ ਤੇ ਥੱਲੇ ਦੇ ਫਰਕ ਲੀਵਰਾਂ ਦਾ ਹੀ ਪਿਆ ਵਾ ਹੇਠਾਂ ਦੇ। ਬਾਕੀ ਹੀਟ ਗਾਰਡ ਲੱਗ ਗਏ। ਬਾਕੀ ਡਿਸਟ੍ਰੀਬਿਊਟਰ ਦਾ ਉਹ ਆਪਣਾ ਬਟਨ ਡਿਸਟ੍ਰੀਬਿਊਟਰ ਵਾਲਾ ਜਿਹੜਾ ਗੇਅਰ ਆ, ਉਹ ਵੀ ਇੱਧਰ ਸਾਈਡ 'ਤੇ ਕਰ ਦਿਆ ਜਿੱਥੇ ਤੇ ਲੀਵਰ ਕੰਮ ਕਰਦਾ। ਕਾਫੀ ਚੇਂਜਸ ਕਰੀਆਂ ਇਸ ਦੇ ਵਿੱਚ। ਬਸ ਇੱਕ ਕਮੀ ਇਹਨਾਂ ਨਾਲ ਛੱਡੀ ਹੈ ਜਿਹੜੀ ਆਪਾਂ ਦੇਖ ਰਹੇ ਹਾਂ ਵੀ ਚਲੋ ਇੰਨਾ ਜ਼ੋਰ ਲਾਇਆ ਸਵਰਾਜ ਨੇ, ਤੇ ਇੱਕ ਜਿਹੜਾ ਆਪਣਾ ਸਟੀਅਰਿੰਗ ਹੈ, ਇਹ ਐਡਜਸਟੇਬਲ ਨਹੀਂ ਕਰਿਆ, ਇਹ ਉੱਦਾਂ ਹੀ ਛੱਡਦੇ ਸਟੀਅਰਿੰਗ। ਇਹਨੂੰ ਵੀ ਐਡਜਸਟੇਬਲ ਮਾਰ ਦਿੰਦੇ। ਹੁਣ ਜਦ ਇੰਨਾ ਕੰਮ ਨਿਬੇੜਿਆ, ਫਿਰ ਇਹ ਵੀ ਸੈੱਟ ਹੋ ਜਾਂਦਾ ਹੋਰ। ਤੇ ਇੱਕ ਸ਼ਟਲ ਗੇਅਰ ਨਹੀਂ ਕਰਿਆ ਹੈਗਾ। ਹੁਣ ਆਉਣੇ ਵਾਲੇ ਟਾਈਮ ਸ਼ਾਇਦ ਸ਼ਟਲ ਗੇਅਰ ਲਾ ਦਿਆਂ, ਪਰ ਸ਼ਟਲ ਗੇਅਰ ਲਾ ਕੇ ਹੀ ਲਾਂਚ ਕਰਨਾ ਦਾ ਟਰੈਕਟਰ ਪੂਰਾ ਫੁੱਲ ਚੇਂਜਿਸ ਕਰਕੇ ਹੀ ਹੁਣ ਸੈੱਟ ਕਰਨਾ ਸੀਗਾ। ਤੇ ਬਾਕੀ ਵੈਸੇ ਵਧੀਆ ਰੰਗ ਵਾਈਜ਼ ਚਲੋ ਠੀਕ ਹੈ, ਕੁਆਲਿਟੀ ਵਾਈਜ਼ ਚਲਾਇਆ ਚਲਾਵਾ ਵਧੀਆ ਟਰੈਕਟਰ ਦਾ, ਕੋਈ ਚੱਕਰ ਨਹੀਂ ਹੈਗਾ। ਇਹਨਾਂ ਚੀਜ਼ਾਂ ਦਾ ਤਾਂ ਚਲੋ ਫਰਕ ਹੈਗਾ ਹੀ ਹੈ। ਬਾਕੀ ਇਹ ਦੋ ਚੀਜ਼ਾਂ ਕੰਪਨੀ ਨੇ, ਸ਼ਟਲ ਗੇਅਰ ਤੇ ਇੱਕ ਸਟੀਅਰਿੰਗ ਐਡਜਸਟੇਬਲ, ਇਹ ਜ਼ਰੂਰ ਕਰਨਾ ਸੀਗਾ। ਇਹ ਚੀਜ਼ਾਂ ਮੈਂ ਕਮੀ ਛੱਡੀ ਹੈ, ਬਾਕੀ ਸਾਰਾ ਕੁਝ ਓਕੇ ਹੈ। ਬਾਕੀ ਤੁਸੀਂ ਵੀ ਦੱਸਿਓ ਜਿਹੜੇ ਜਿਹੜੇ ਭਰਾ ਚਲਾ ਰਹੇ ਆ ਵੀ ਰਿਪੋਰਟ ਵਧੀਆ ਕਿੱਦਾਂ, ਪਹਿਲਾਂ ਨਾਲੋਂ ਕੋਈ ਜ਼ੋਰ ਜ਼ੋਰ ਦਾ ਫਰਕ ਪੈ ਰਿਹਾ ਕਿ ਤੋਰੇ ਦਾ ਫਰਕ ਹੈ। ਅਸੀਂ ਹਾਲੇ ਤੋਰ ਕੇ ਨਹੀਂ ਦੇਖਿਆ ਵੀ ਇਕੱਲਾ ਹੀ ਤੋਰਿਆ, ਦੂਏ ਨਾਲ ਚਲਾ ਕੇ ਨਹੀਂ ਦੇਖਿਆ, ਟਾਈਮ ਨਹੀਂ ਲੱਗਿਆ ਸੀਗਾ। ਫਿਰ ਦੇਖਦੇ ਹਾਂ ਚਲਾ ਕੇ ਇਹਨੂੰ ਵੀ ਕਿੰਨਾ ਕੁ ਫਰਕ ਪੈ ਰਿਹਾ ਦੂਏ ਨਾਲੋਂ ਤੋਰੇ ਦਾ, ਪਤਾ ਲੱਗੇਗਾ ਅਗਲੀ ਵੀਡੀਓ ਮਾ। ਠੀਕ ਹੈ ਜੀ, ਜਾਣਕਾਰੀ ਕਿਹੋ ਜਿਹੀ ਲੱਗੀ ਵੀਡੀਓ ਸ਼ੇਅਰ ਕਰਿਓ ਤੇ ਕਮੈਂਟ ਜ਼ਰੂਰ ਕਰਕੇ ਦੱਸੋ ਕਿੱਦਾਂ ਲੱਗਿਆ ਟਰੈਕਟਰ ਇਹ। ਜੇ ਕਿਉਂਕਿ ਆਪਾਂ ਨੇ ਲਿਆ ਜਦ ਤੋਂ ਬਾਅਦ ਅੱਜ ਵੀਡੀਓ ਬਣਾਉਣੇ ਦਾ ਟਾਈਮ ਲੱਗਿਆ, ਕਈ ਦਿਨ ਤੇ ਵੀਡੀਓ ਬਣਾਉਣੇ ਦਾ ਟਾਈਮ ਵੀ ਨਹੀਂ ਲੱਗਿਆ ਪਹਿਲਾਂ ਜਿੱਦਣ ਦਾ ਲਿਆ, ਕੰਮ ਕਾਰ ਮਾ ਉਲਝੇ ਵੀ ਬਹੁਤ ਤੇ। ਤੇ ਹੁਣ ਅੱਜ ਇਹ ਚੇਂਜਿਸ ਆ ਤੁਹਾਨੂੰ ਸਾਰੀ ਦੱਸਦੀ ਹਾਂ। ਬਾਕੀ ਜਿੱਦਾਂ ਜਿੱਦਾਂ ਹੁਣ ਚਲਾਵਾਂਗੇ ਅੱਗੇ ਪਤਾ ਲੱਗ ਜਾਏਗਾ ਇਸਕਾ ਕਿਸ ਤਰ੍ਹਾਂ ਹੈ ਕਿਸ ਤਰ੍ਹਾਂ ਨਹੀਂ। ਬਾਕੀ ਇਸਕੇ ਵਿੱਚ ਜੀ ਪੀ ਐਸ ਲੱਗਿਆ ਵਾ ਜੀ, ਤੇਲ ਜੀ ਪੀ ਐਸ ਰਾਹੀਂ ਪਤਾ ਲੱਗ ਜਾਂਦਾ ਵੀ ਕਿੰਨਾ ਕਿੰਨੇ ਘੰਟੇ ਚੱਲ ਰਿਹਾ ਤੇ ਲੋਕੇਸ਼ਨ ਵਗੈਰਾ ਸਾਰਾ ਉਹ ਚੀਜ਼ ਇਹ ਵਿੱਚ ਐਡ ਹੈਗੀ ਹੈ ਇਸਦੇ। ਇਹ ਚੀਜ਼ ਵੀ ਵਧੀਆ ਕਰੀ ਵੇ। ਚਲੋ ਠੀਕ ਹੈ ਜੀ, ਧੰਨਵਾਦ ਭਰਾਵਾਂ ਦਾ ਸਾਰਿਆਂ ਦਾ।